ਹੈ। ਨੌਜਵਾਨੋ, ਮੇਰੀ ਆਵਾਜ਼ ਨੂੰ ਪਛਾਨੋ, ਬੱਚਿਆਂ ਨੂੰ ਪਿਆਰ, ਵੱਡਿਆਂ ਦਾ ਸਤਿਕਾਰ ਹੈ। ਮੈਂ ਕਾਮਯਾਬ ਬੰਦਿਆਂ ਨਾਲ ਕਰਾਂ ਮੁਲਾਕਾਤਾਂ, ਸਿਖਾਵਾਂ ਕਿਵੇਂ ਖਾਣ ਲਈ ਬਣਾਉਣੀਆਂ ਸੌਗਾਤਾਂ। ਨਵੇਂ ਨਵੇਂ ਮੁੱਦਿਆਂ ਤੇ ਰੱਖਾਂ ਮੈਂ ਡਿਬੇਟ, ਫਰਮਾਇਸ਼ ਕਰਾਂ ਪੂਰੀ, ਕਦੇ ਕਰਦਾ ਨਾ ਲੇਟ। ਮੈਂ ਪੂਰਾ ਕਿਸੇ ਦਾ ਨਾ ਪੱਖ, ਖੜਾ ਨਾਲ ਸਦਾ ਸੱਚ ਤੇ ਝੂਠਿਆਂ ਦੇ ਭੇਤ ਖੋਲਦਾ। ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ।
ਇੱਕ ਵਾਰੀ ਫਿਰ ਸਵਾਗਤ ਕਰਦੇ ਹਾਂ ਪ੍ਰੋਗਰਾਮ ਦੇ ਵਿੱਚ। ਤਾਂ ਤੁਸੀਂ ਆਨਲਾਈਨ ਸਾਡੇ ਨਾਲ ਯਾਨੀ ਕਿ ਫੇਸਬੁੱਕ ਪੇਜ ਰਾਹੀਂ ਜੁੜੇ ਹੋਏ ਹੋ ਸੱਜਰੀ ਸਵੇਰ ਦੇ ਵਿੱਚ, ਤੇ ਇਸ ਅੱਜ ਦੀ ਪ੍ਰੋਗਰਾਮ ਸੱਜਰੀ ਸਵੇਰ ਦੇ ਵਿੱਚ ਤੋਂ ਮਨਰੀਤ ਕੌਰ ਗਿੱਲ ਮੇਰੇ ਨਾਲ ਜੁੜੇ ਹੋਏ ਨੇ। ਇਹਨਾਂ ਨੂੰ ਅਸੀਂ ਸ਼ਾਮਲ ਕਰਦੇ ਹਾਂ ਪ੍ਰੋਗਰਾਮ ਦੇ ਵਿੱਚ। ਉੱਨੀ ਜੂਨ ਹੈ ਔਰ ਦਿਨ ਹੈ ਵੀਰਵਾਰ, ਤੇ ਜਿਸ ਦਾ ਬੇਸਬਰੀ ਨਾਲ ਇੰਤਜ਼ਾਰ, ਯਾਨੀ ਕਿ ਲੌਂਗ ਵੀਕਐਂਡ ਉਹ ਸ਼ੁਰੂ ਹੋ ਜਾਣਾ। ਬਸ ਫਨ, ਮਸਤੀ ਤੇ ਚਿਹਰਿਆਂ ਦੇ ਉੱਤੇ ਰੌਣਕ। ਕਹਿੰਦੇ ਨੇ ਕਿ ਇਸ਼ਕ ਚ ਪਾਗਲ ਕਰ ਗਏ ਹੋ ਮੈਨੂੰ, ਰੁੱਸੀ ਹੋਈ ਮੇਰੀ ਤਕਦੀਰ ਮਿਲੀ, ਸਾਰੀ ਰਾਤ ਮੈਂ ਹੰਝੂਆਂ ਨਾਲ ਕੱਟਦਾ ਰਿਹਾ, ਸਿੱਲੀ ਹੋਈ ਸਿਰਹਾਣੇ ਉਹਦੀ ਤਸਵੀਰ ਮਿਲੀ। ਸੋ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਮਨਰੀਤ ਕੌਰ, ਕੀ ਹਾਲ ਚਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਹੀ ਰੇਡੀਓ ਸਪਾਈਸ ਸੁਣ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਬਹੁਤ ਵਧੀਆ, ਤੁਸੀਂ ਦੱਸੋ ਤੁਹਾਡਾ ਕੀ ਹਾਲ ਚਾਲ ਹੈ?
ਮੇਰਾ ਵਧੀਆ, ਮੈਂ ਸਵੇਰ ਤੋਂ ਸਾਰਿਆਂ ਦੇ ਵਧੀਆ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਹਾਲ ਚਾਲ ਕਿਉਂਕਿ ਘਰੋਂ ਕਈ ਵਾਰੀ ਆਪਾਂ ਨਿਕਲਦੇ ਨਾ, ਅ ਵੈਸੇ ਜਦੋਂ ਆਪਾਂ ਕੰਮਾਂ ਕਾਰਾਂ ਤੇ ਜਾਣਾ ਹੁੰਦਾ, ਕੋਈ ਨਾ ਕੋਈ ਪ੍ਰੋਬਲਮ ਹੋ ਜਾਂਦੀ ਹੈ, ਜਾਂ ਤਾਂ ਘਰ ਦੇ ਵਿੱਚ ਜਦੋਂ ਨਿਕਲਦੇ ਆ ਘਰ ਵਾਲੀ ਨਾਲ ਕਿਚਪਿਚ ਹੋ ਜਾਂਦੀ ਹੈ, ਮੂਡ ਅਪਸੈਟ ਹੋ ਜਾਂਦਾ, ਬੱਚਿਆਂ ਦੇ ਨਾਲ ਬੱਚਿਆਂ ਦੇ ਗੁੱਸਾ ਤੋਂ ਬੱਚਿਆਂ ਤੇ ਕੱਢ ਨਹੀਂ ਸਕਦੇ, ਠੀਕ ਹੈ, ਕਈ ਵਾਰੀ ਕੱਢ ਵੀ ਦਿੰਦੇ ਆ, ਠੀਕ ਹੈ ਨਾ, ਤੋਂ ਜਿੰਨੀ ਦੇਰ ਕਿਤੇ ਉਹ ਫਰਸਟ੍ਰੇਸ਼ਨ ਨਿਕਲਦੀ ਨਹੀਂ ਨਾ, ਜਾਂ ਫਿਰ ਰਸਤੇ 'ਚ ਜਾਂਦੇ ਕਿਸੇ ਨੂੰ ਹਾਰਨ ਮਾਰ ਦਿੱਤਾ, ਕਿਸੇ ਨੇ ਰਸਤਾ ਮੰਗ ਲਿਆ, ਜਾਂ ਫਿਰ ਆਪਣੀ ਗੱਡੀ ਵਿੱਚ ਅੜਾਤੀ, ਤਾਂ ਇਹ ਚੀਜ਼ਾਂ ਜਿਹੜੀਆਂ ਫਰਸਟ੍ਰੇਟਡ ਕਰਦੀਆਂ, ਠੀਕ ਹੈ।
ਜੀ। ਜੀ ਬਿਲਕੁਲ। ਜੀ। ਜੀ। ਜੀ ਬਿਲਕੁਲ। ਜੀ। ਜੀ ਬਿਲਕੁਲ। ਹਾਂਜੀ। ਜੀ। ਜੀ। ਹਾਂਜੀ। ਜੀ ਬਿਲਕੁਲ।
ਇਨਸਾਨ ਕਿਤੇ ਨਾ ਕਿਤੇ ਗੁੱਸਾ ਕੱਢਦਾ ਆ, ਪਰ ਜਿੱਥੇ ਕੱਢਣਾ ਹੁੰਦਾ ਉੱਥੇ ਨਹੀਂ ਕੱਢਦਾ, ਜਾ ਕੇ ਦੂਸਰੇ ਬੰਦੇ ਤੇ ਕੱਢ ਦਿੰਦਾ ਹੈ, ਹੈ ਨਾ?
ਜੇ ਦੂਜੇ ਤੇ ਹੀ ਕੱਢੀ ਦਾ, ਹਾਂਜੀ।
ਇਹ ਇਨਸਾਨੀ ਫਿਤਰਤ ਹੈ।
ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ।
ਬਿਲਕੁਲ।
ਨਹੀਂ, ਮੈਂ ਆਉਂਦੇ ਹੋਏ, ਹਾਂਜੀ, ਜਿਵੇਂ ਤੁਹਾਡਾ ਪ੍ਰੋਗਰਾਮ ਹੈ, ਮੈਂ ਖੁਦ ਰਸਤੇ 'ਚ ਆਉਂਦੇ ਹੋਏ ਪ੍ਰੋਗਰਾਮ ਹੀ ਸੁਣਦੀ ਆ ਰਹੀ ਸੀ ਜੀ, ਕਿਉਂਕਿ ਇੱਕ ਹਾਂਜੀ ਬਿਲਕੁਲ ਇੱਕ ਵੱਖਰਾ ਹੀ ਅ, ਮਾਹੌਲ ਬਣ ਜਾਂਦਾ ਹੈ, ਚਲੋ ਕੁਛ ਨਵਾਂ ਸੁਣਨ ਨੂੰ ਮਿਲਦਾ ਹੈ।
ਹੂੰ ਹੂੰ ਅੱਛਾ। ਬਿਲਕੁਲ। ਅੱਜ ਤਾਂ ਵੈਸੇ ਵੀ ਮਾਹੌਲ ਮਨਰੀਤ ਬਣਿਆ ਹੋਇਆ ਹੈ, ਕਿਉਂਕਿ ਵੀਰਵਾਰ ਹੈ, ਲੌਂਗ ਵੀਕਐਂਡ ਹੈ, ਮਾਟਾਰੀਕੀ ਡੇ ਮਨਾਇਆ ਜਾ ਰਿਹਾ ਹੈ, ਕਿਉਂਕਿ ਮੌਰੀ ਸੈਲੀਬ੍ਰੇਸ਼ਨ ਹੁੰਦੀ ਹੈ।
ਤੁਹਾਡੀ ਜੀ। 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 ਹਾਂਜੀ।
ਤੋ ਆਪਾਂ ਵੈਸੇ ਸਾਨੂੰ ਵੀ ਮੈਨੂੰ ਲੱਗਦਾ ਹੁੰਦਾ ਕਈ ਵਾਰੀ ਕਿ ਆਪਣੇ ਤਿਉਹਾਰ ਤਾਂ ਆਪਾਂ ਮਨਾਉਂਦੇ ਆ, ਬਾਕੀ ਮਲਟੀ ਕਲਚਰ ਕਮਿਊਨਿਟੀਜ਼ ਇੱਥੇ ਰਹਿੰਦੀਆਂ ਨੇ, ਤਾਂ ਸਾਨੂੰ ਉਹਨਾਂ ਦੀ ਖੁਸ਼ੀ ਦੇ ਵਿੱਚ ਵੀ ਖੁਸ਼ ਹੋਣਾ ਚਾਹੀਦਾ ਹੈ, ਹੈ ਨਾ?
ਜੀ ਜੀ। ਬਿਲਕੁਲ ਹਾਂਜੀ। ਜੀ ਬਿਲਕੁਲ ਹਾਂਜੀ। ਨਹੀਂ, ਇੱਥੇ ਆਉਣ ਦਾ ਦੇਖੋ ਇਹੀ, ਜਿਵੇਂ ਮੈਂ ਦੱਸਿਆ ਸੀ ਕੱਲ ਵੀ ਕਿ ਮੈਨੂੰ ਤਾਂ ਅਜੇ ਡੇਢ ਸਾਲ ਹੀ ਹੋਇਆ ਆਏ, ਸੋ ਇੱਕ ਵੱਖਰਾ ਕਲਚਰ ਜਿਹੜਾ ਉਹ ਦੇਖਣ ਨੂੰ ਮਿਲਿਆ ਹੈ ਨਾ।
ਅੱਛਾ।
ਆਪਣੇ ਤਿਉਹਾਰ ਤਾਂ ਅਸੀਂ ਸ਼ੁਰੂ ਤੋਂ ਮਨਾਉਂਦੇ ਆਏ ਹਾਂ ਤੇ ਜੀ ਅੱਗੇ ਵੀ ਮਨਾਉਂਦੇ ਰਵਾਂਗੇ ਜੀ।
ਬਿਲਕੁਲ।
ਤੇ ਇਹ ਜਿਹੜਾ ਇੱਕ ਨਵਾਂ ਐਡ ਔਨ ਹੋਈਆਂ ਨੇ ਚੀਜ਼ਾਂ ਵਿੱਚ ਕਿ ਚਲੋ ਹੋਰ ਕੁਝ ਅਸੀਂ ਨਵਾਂ ਦੇਖਣ ਨੂੰ ਮਿਲਿਆ, ਉਹ ਕਰਾਂਗੇ।
ਹੂੰ ਹੂੰ ਬਿਲਕੁਲ।
ਤੇ ਹਾਂਜੀ, ਵੱਖਰੀ ਤਰ੍ਹਾਂ ਦੀ ਸੈਲੀਬ੍ਰੇਸ਼ਨ ਹੈ, ਸੋ ਸਾਰੇ ਐਕਸਾਈਟਿਡ ਨੇ ਆਉਣ ਵਾਲੇ ਸਮੇਂ ਲਈ।
ਹੂੰ ਬਿਲਕੁਲ।
ਹਾਂਜੀ।
ਬਿਲਕੁਲ ਜੀ, ਬਿਲਕੁਲ। ਔਰ ਅ, ਜਿਨ੍ਹਾਂ ਨੇ ਲੌਂਗ ਵੀਕਐਂਡ ਮਨਾਣਾ, ਆਪਣੀ ਆਪਣੀ ਪਲਾਨਿੰਗ ਕੀਤੀ ਹੋਏਗੀ, ਕਿਸੇ ਨੇ ਕਿਤੇ ਜਾਣ ਦੀ, ਕਿਸੇ ਨੇ ਕਿਤੇ ਜਾਣ ਦੀ, ਲੇਕਿਨ ਆਪਣੇ ਪੰਜਾਬੀਆਂ ਦੀ ਇੱਕੋ ਹੀ ਖਾਸੀਅਤ ਹੁੰਦੀ ਹੈ ਕਿ ਸਾਡੀ ਐਂਡ ਤੇ ਬਣਦੀ ਹੈ, ਯਾਨੀ ਕਿ ਖੜੇ ਪੈਰ।
ਜੀ। ਜੀ। ਜੀ, ਖੜੇ ਪੈਰ।
ਅ, ਇੱਕ ਆਪਣੀ ਕਹਾਵਤ ਹੈਗੀ ਨਾ ਪੰਜਾਬੀਆਂ ਦੀ ਕਿ ਵਿਹੜੇ ਆਈ ਜੰਝ ਤੇ ਵਿੰਨੋ ਕੁੜੀ ਦੇ ਕੰਨ, ਉਹ ਹਿਸਾਬ ਸਾਡਾ ਹੁੰਦਾ।
<chuckles> ਵਿੰਨੋ ਕੁੜੀ ਦੇ ਕੰਨ ਜੀ, <chuckles> ਹਾਂਜੀ।
ਸਾਡੀ ਪ੍ਰੀ ਪਲਾਨ ਚੱਲਦੀ ਨਹੀਂ ਹੈ, ਉਹ ਸਕਸੈਸਫੁਲ ਨਹੀਂ ਹੁੰਦੀ, ਹੈ ਨਾ?
ਬਿਲਕੁਲ ਹਾਂਜੀ, ਬਿਲਕੁਲ, ਬਿਲਕੁਲ।
ਪਹਿਲਾਂ ਪਲਾਨਿੰਗ ਕਰਕੇ ਰੱਖ ਲਓ, ਕਿਉਂਕਿ ਮੈਂ ਖੁਦ ਮੈਂ ਖੁਦ ਅਗਰ ਪਲਾਨ ਕਰਾਂ ਨਾ ਕੁਝ ਹਫਤੇ ਡੇਢ ਹਫਤੇ ਦਾ, ਤੋ ਉਹ ਸਿਰੇ ਨਹੀਂ ਚੜਦਾ ਹੁੰਦਾ, ਕੁਝ ਨਾ ਕੋਈ ਰੁਕਾਵਟ ਪੈਦਾ ਹੋ ਜਾਂਦੀ ਹੈ।
ਹਾਂਜੀ। ਜੀ। ਹਾਂਜੀ। ਬਿਲਕੁਲ ਹਾਂਜੀ।
<laughs>
ਅਸੀਂ ਜੇ ਕੋਈ ਪਲਾਨ ਪੂਰਾ ਪਾਉਣਾ ਹੈ ਤਾਂ ਉਹਨੂੰ ਖੜੇ ਪੈਰੀ ਬਣਾਉਣਾ ਪਏਗਾ। <chuckles> ਜੇ ਅਸੀਂ ਪਹਿਲਾਂ ਕਰ ਲਿਆ ਜੀ ਉਹ ਤਾਂ ਫਿਰ ਦੇਖੋ ਉਹਦੇ 'ਚ ਕਈ ਕਿੰਤੂ ਪਰੰਤੂ ਆ ਜਾਣੇ ਵੀ ਇਹ ਕਰੀਏ, ਨਾ ਕਰੀਏ, ਕੀ ਕਰੀਏ, ਸੋ ਹਾਂਜੀ।
ਬਿਲਕੁਲ ਜੀ। ਹਾਂ, ਵੈਸੇ ਅ, ਮਨਰੀਤ, ਤੁਹਾਨੂੰ ਪਤਾ ਲੇਡੀਜ਼ ਨਾਈਟ ਆ ਰਹੀਆਂ ਨੇ, ਹੈ ਨਾ?
ਜੀ, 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 ਬਿਲਕੁਲ।
ਲੇਡੀਜ਼ ਨਾਈਟ ਆ ਰਹੀਆਂ ਨੇ।
ਹਾਂਜੀ।
ਲੇਡੀਜ਼ ਨਾਈਟ ਦੇ ਵਿੱਚ ਇੱਕ ਤਾਂ ਲੇਡੀ ਨਾਈਟ ਆ ਰਹੀ ਹੈ ਲਾਈਵ ਕਨਸਰਟ ਰੁਪਿੰਦਰ ਹਾਂਡਾ ਦਾ ਸਤਾਈ ਜੂਨ ਨੂੰ, ਠੀਕ ਹੈ?
ਹਾਂਜੀ, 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 ਜੀ।
ਔਰ ਸਤਾਈ ਜੂਨ ਨੂੰ ਧਮਾਲਾਂ ਪੈਣੀਆਂ, ਟਿਕਟਾਂ ਇੰਨੇ ਜ਼ੋਰਾਂ ਸ਼ੋਰਾਂ ਦੇ ਨਾਲ ਵਿਕ ਰਹੀਆਂ ਨਾ, ਤੇ ਮੈਨੂੰ ਲੱਗਦਾ ਸ਼ਾਨੇ ਪੰਜਾਬ ਗੱਡੀ ਵੀ ਨਹੀਂ ਚੱਲਦੀ ਹੋਣੀ, ਰੇਲ ਗੱਡੀ, ਜਿੰਨੀ ਤੇਜ਼ੀ ਦੇ ਨਾਲ ਟਿਕਟਾਂ ਵਿਕ ਰਹੀਆਂ।
ਹਾਂਜੀ, ਹਾਂਜੀ। ਟਿਕਟਾਂ ਵਿਕ ਰਹੀਆਂ ਨੇ, ਹਾਂਜੀ।
ਤੁਸੀਂ ਲੈ ਲਈ ਹੈ?
ਤੇ ਦੋ ਹੀ ਹਾਂਜੀ, ਬਸ ਸਾਡੀ ਉਹੀ ਗੱਲ ਤੁਸੀਂ ਹੁਣੇ ਕੀਤੀ ਹੈ ਵੀ ਵਿਹੜੇ ਆਈ ਜੰਨ ਤੇ ਕੁੜ ਵਿੰਨੋ ਕੁੜੀ ਦੇ ਕੰਨ, <chuckles> ਉਹੀ ਕੰਮ <chuckles> ਹਾਂਜੀ।
ਮੈਨੂੰ ਪਰ ਹੁਣ ਇੱਥੇ ਉਹ ਚੀਜ਼ ਨਹੀਂ ਨਾ ਚੱਲਣੀ, ਇੱਥੇ ਇਹ ਚੀਜ਼ ਨਹੀਂ ਚੱਲਣੀ।
ਹਾਂਜੀ।
ਇਹ ਨਾ ਹੋਵੇ ਵੀ ਨਹਾਤੀ ਧੋਤੀ ਰਹਿ ਗਈ ਤੇ ਪੂਛ ਤੇ ਮੱਖੀ ਬਹਿ ਗਈ।
<chuckles> ਪੂਛ ਤੇ ਮੈਂ <chuckles> ਹਾਂਜੀ।
ਤੋ ਕਿਉਂਕਿ ਕਈ ਵਾਰੀ ਕੀ ਹੁੰਦਾ ਹੈ ਕਿ ਇਹਨਾਂ ਕੰਟਰੀਜ਼ ਦੇ ਵਿੱਚ ਟਾਈਮ ਟੂ ਟਾਈਮ ਸਾਰੀਆਂ ਚੀਜ਼ਾਂ ਵਿਕ ਜਾਂਦੀਆਂ, ਠੀਕ ਹੈ ਨਾ?
ਜੀ। ਬਿਲਕੁਲ ਹਾਂਜੀ, ਜੀ।
ਤਾਂ ਜਦੋਂ ਆਪਾਂ ਲਾਸਟ ਮੋਮੈਂਟ ਦੇ ਵਿੱਚ ਇਹ ਅਗਰ ਆਪਾਂ ਅਮ, ਗੱਲ ਕਰੀਏ ਜਿਹੜੇ ਕਿ ਲਾਈਵ ਕਨਸਰਟ ਹੁੰਦੀ ਆ, ਅੱਛਾ ਟਿਕਟਾਂ ਲੈ ਲਾਂਗੇ, ਅੱਛਾ ਟਿਕਟਾਂ ਲੈ ਲਾਂਗੇ, ਏਦਾਂ ਹੋ ਚੁੱਕੀ ਹੈ ਕਈਆਂ ਦੇ ਨਾਲ।
ਜੀ। ਹੋ ਜਾਂਦੀ ਹੈ, ਹਾਂਜੀ, ਬਿਲਕੁਲ।
ਬਿਲਕੁਲ, ਉਹੀ ਨਹਾਤੇ ਧੋਤੇ ਵਿਚਾਰੇ ਰਹਿ ਜਾਂਦੇ ਆ ਤੇ ਪੂਛ ਤੇ ਮੱਖੀ ਵੀ ਬਹਿ ਜਾਂਦੀ ਹੈ, ਠੀਕ ਹੈ ਨਾ?
ਰਹਿ ਜਾਈਦਾ, ਹਾਂਜੀ। <chuckles> ਜੀ, ਬਿਲਕੁਲ ਵੀ ਉਹ ਚੀਜ਼ ਨਹੀਂ ਚੱਲਦੀ ਕਦੇ-ਕਦੇ ਸਾਡੀ, ਹਾਂਜੀ, ਸੋ ਸਾਰਿਆਂ ਨੂੰ ਇਹੀ ਸਲਾਹ।
ਹਾਂ। ਤੋ ਟਿਕਟਾਂ ਕੁੜੀਆਂ ਚਿੜੀਆਂ ਨੂੰ ਕਹਿੰਦੇ ਆ ਕਿ ਟਿਕਟਾਂ ਖਰੀਦ ਲਓ, ਕਿਉਂਕਿ ਰੁਪਿੰਦਰ ਹਾਂਡਾ ਨੇ ਆਪਣੀ ਕਾਲੀ ਐਕਟਿਵਾ ਲੈ ਕੇ ਆਣਾ ਤੇ ਕਾਲੀ ਐਕਟਿਵਾ ਦੇ ਵਿੱਚ ਝੂਟੇ ਜਿਹਨੇ ਲੈਣੇ ਆ, ਤੇ ਜਿਹੜਾ ਜਿਹੜਾ ਬਹਿ ਜਾਏਗਾ, ਜਿਹਨੇ ਟਿਕਟ ਲੈਣੀ ਉਹ ਆਪੇ ਝੂਟੇ ਲੈ ਕੇ ਪਾਸੇ ਹੋ ਜਾਊਗਾ, ਹੈ ਨਾ?
ਹਾਂਜੀ। ਹਾਂਜੀ। ਜੀ, ਬਿਲਕੁਲ ਹਾਂਜੀ। ਤੇ
ਮੈਂ ਸੁਣਿਆ ਕਿ ਤੁਸੀਂ ਲਿਖਦੇ ਬਹੁਤ ਸੋਹਣਾ ਹੋ।
ਹਾਂਜੀ, ਕੋਸ਼ਿਸ਼ ਹੈ ਜੀ। <chuckles> ਸੋਹਣਾ ਜਾਂ ਨਹੀਂ ਸੋਹਣਾ ਤਾਂ ਤੁਸੀਂ ਦੱਸਣਾ ਜਾਂ ਸਰੋਤਿਆਂ ਨੇ ਦੱਸਣਾ, ਇੱਕ ਨਿੱਕੀ ਜਿਹੀ ਕੋਸ਼ਿਸ਼ ਹੁੰਦੀ ਹੈ, ਹਾਂਜੀ।
ਬਿਲਕੁਲ, ਹਾਂ।
ਇੱਕ ਸ਼ੌਕ ਸੀਗਾ।
ਬਿਲਕੁਲ ਜੀ, ਔਰ ਕੁਝ ਥੋੜਾ ਜਿਹਾ ਸੁਣਾ ਦਿਓ ਸਾਨੂੰ ਵੀ, ਕੋਈ ਕਵਿਤਾ, ਪੋਇਮ ਜਾਂ ਫਿਰ ਕੋਈ ਸ਼ਿਆ- ਸ਼ੇਰੋ ਸ਼ਾਇਰੀ ਜਿਹੜੀ ਹੈ। ਅੱਜ ਮਾਹੌਲ ਵੀ ਇਦਾਂ ਦਾ ਹੈ ਔਰ ਮ, ਮੈਨੂੰ ਵਧੀਆ ਲੱਗਦਾ ਹੈ ਪਰਮਿੰਦਰ ਭਾਜੀ ਜਦੋਂ ਵੀ ਲਾਈਵ ਹੁੰਦੇ ਨਾ ਤਾਂ ਉਹ ਸ਼ੇਰੋ ਸ਼ਾਇਰੀ ਬਹੁਤ ਕਰਦੇ ਆ, ਉਹਦੇ ਚਾਅ ਦੇ ਵਿੱਚ ਮੇਰੀ ਵੀ ਸ਼ਾਇਰੀ ਨਿਕਲਣ ਲੱਗ ਪੈਂਦੀ ਹੈ, ਤੇ ਮੈਂ ਚਾਹੁੰਦੀ ਕਿ ਤੁਸੀਂ ਸੁਣਾ ਦਿਓ ਕੁਝ।
ਜੀ। ਜੀ। ਜੀ, ਬਿਲਕੁਲ। <chuckles> ਸੋ ਹਾਂਜੀ, ਜ਼ਰੂਰ।
ਹੂੰ ਹੂੰ
ਅ, ਸ਼ਾਇਰੀ ਸ਼ਾਇਰੀ ਤਾਂ ਨਹੀਂ, ਚਲੋ ਮੈਂ ਇੱਕ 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 ਲਾਈਨ ਲਿਖੀ ਸੀ, ਹਾਂਜੀ, ਜੋ ਹਾਂਜੀ, ਮੈਂ ਉਹ ਕਹਿਣਾ ਚਾਹੂੰਗੀ।
ਚਾਰ ਲਾਈਨਾਂ ਕੁਝ ਜੋ ਤੁਸੀਂ ਲਿਖਿਆ ਹੋਣ। ਹੂੰ ਹੂੰ
ਸੋ ਇੱਕ ਨਿੱਕੀ ਜਿਹੀ ਗੱਲ ਸੀਗੀ ਕਿ ਅ, ਦੇਖੋ ਇੱਕ ਇੱਕ ਅਕਸ ਦਿਖਾਵੇ ਸ਼ੀਸ਼ਾ, ਜਿਹੜਾ ਇੱਕ ਸਾਡਾ ਅਕਸ ਇੱਕ ਸ਼ੀਸ਼ਾ ਦਿਖਾਉਂਦਾ ਹੈ, ਇੱਕ ਅਕਸ ਦਿਖਾਵੇ ਸ਼ੀਸ਼ਾ ਤੇ ਦੂਜਾ ਸਵੈ ਪੜਚੋਲ।
ਹੂੰ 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 ਅੱਛਾ।
ਕਿ ਦੇਖ ਇੱਕ ਤਸਵੀਰ ਅਸੀਂ ਰੋਜ਼ ਜਿਹੜੀ ਆਪਣੀ ਉਹ ਸ਼ੀਸ਼ੇ ਦੇ ਵਿੱਚ ਦੇਖਦੇ ਹਾਂ ਤੇ ਦੂਜੀ ਉਹ ਹੁੰਦੀ ਹੈ ਜਿਹੜੀ ਜਦੋਂ ਅਸੀਂ ਸਵੈ ਪੜਚੋਲ ਕਰਦੇ ਹਾਂ, ਜਦੋਂ ਅਸੀਂ ਆਪਣੇ ਖੁਦ ਦੇ ਅੰਦਰ ਝਾਕ ਕੇ ਦੇਖਦੇ ਹਾਂ, ਤਾਂ ਇੱਕ ਉਹ ਤਸਵੀਰ ਜਿਹੜੀ ਉਹ ਵੱਖਰੀ ਹੈ ਸਾਡੀ।
ਦੇਖਦੇ ਹਾਂ। ਹਾਂ। ਹੂੰ
ਸੋ ਕੱਲੀ ਅਸੀਂ ਦੋ ਦੋਨੋਂ ਤਸਵੀਰਾਂ ਹੀ ਦੇਖੀਏ, ਜਿਹੜੀ ਅਸੀਂ ਦੇਖੋ ਮੇਨਲੀ ਧਿਆਨ ਦਿੰਦੇ ਹਾਂ ਕਿ ਅਸੀਂ ਆਪਣਾ ਆਪਣਾ ਆਪ ਸਵਾਰੀਏ ਕਰੀਏ।
ਹਾਂ।
ਸੋ ਜੇ ਅੰਦਰ ਨਜ਼ਰ ਮਾਰਾਂਗੇ ਤਾਂ ਇੱਕ ਵੱਖਰੀ ਤਰ੍ਹਾਂ ਦਾ ਨਜ਼ਾਰਾ ਆਊਗਾ ਤੇ ਜਿਹੜੀ ਉਹ ਵਾਲੀ ਪੜਚੋਲ ਹੈ ਉਹ ਫਿਰ ਸਾਨੂੰ ਕਿਤੇ ਦੀ ਕਿਤੇ ਲੈ ਕੇ ਜਾਏਗੀ।
ਬਿਲਕੁਲ, ਬਿਲਕੁਲ।
ਜੀ।
ਵੈਸੇ ਜਿਹੜਾ ਸ਼ੀਸ਼ਾ ਨਾ ਬਹੁਤ ਕੁਝ ਦੱਸ ਜਾਂਦਾ, ਹੁੰਦਾ ਤਾਂ ਚੁਗਲਖੋਰ ਹੈ ਇਹ, ਠੀਕ ਹੈ ਨਾ?
ਜੀ। ਜੀ। <laughs>
ਤੁਹਾਡੀ ਬੁਰਾਈ ਜਿਹੜੀ ਹੈ, ਜੋ ਤੁਹਾਡੇ ਚਿਹਰੇ ਦੇ ਵਿੱਚ ਹੋਏਗੀ, ਬੁਰਾਈ ਹੈ, ਅ, ਤੁਸੀਂ ਤੁਹਾਡੀ ਏਜ ਕਿੰਨੀ ਹੈ, ਟਾਈਮ ਟੂ ਟਾਈਮ ਸਮੇਂ ਦੇ ਹਿਸਾਬ ਨਾਲ ਤੁਹਾਡੀ ਜਿਹੜੀ ਹੈ ਨਾ ਸੱਚਾਈ, ਚਿਹਰੇ ਦੀ ਬਣਾਵਟ ਜਿਹੜੀ ਆ, ਉਹਦੀ ਚੁਗਲੀ ਕਰ ਜਾਂਦਾ ਕਿ ਹੁਣ ਤੁਸੀਂ ਇਦਾਂ ਦੇ ਲੱਗਦੇ ਆ।
ਜੀ। ਜੀ।
ਫਿਰ ਅਸੀਂ ਕੀ ਕਰਨਾ ਸ਼ੁਰੂ ਕਰ ਦਿੰਦੇ ਆ ਕਿ ਇਸ ਚੁਗਲਖੋਰ ਨੇ ਚੁਗਲੀ ਕਰ ਦਿੱਤੀ, ਫਿਰ ਅਸੀਂ ਆਪਣੇ ਆਪ ਨੂੰ ਸੁਧਾਰਨ ਵਿੱਚ ਲੱਗੇ ਰਹਿੰਦੇ ਕਿ ਮੈਂ ਤਾਂ ਹੁਣ ਹੋਰ ਸੋਹਣਾ ਲੱਗਾ, ਮੈਂ ਹੋਰ ਸੋਹਣਾ ਲੱਗਾ, ਤੇ ਫਿਰ ਅਸੀਂ ਪਹੁੰਚ ਜਾਂਦੇ ਆ ਪੈਸੇ ਖਰਚਣ ਵਾਸਤੇ ਸੈਲੂਨ ਦੇ ਵਿੱਚ, ਕੋਈ ਕਿਤੇ ਪਹੁੰਚ ਜਾਂਦਾ, ਕੋਈ ਕਿਤੇ ਪਹੁੰਚ ਜਾਂਦਾ ਹੈ ਨਾ।
ਬਿਲਕੁਲ, ਹਾਂਜੀ। ਜੀ। ਜੀ, ਹੁਣ ਹੋਰ ਸੋਹਣਾ ਲੱਗਾ ਜੀ। ਹਾਂਜੀ। <laughs> ਹਾਂਜੀ, ਬਿਲਕੁਲ, ਹਾਂਜੀ, ਜੀ।
ਬਿਲਕੁਲ। ਵੈਸੇ ਵੀਕਐਂਡ ਤੇ ਤੁਹਾਡੀ ਕੀ ਪਲਾਨਿੰਗ ਹੈ?
ਅ, ਬਸ ਜੀ ਇੱਧਰ-ਉੱਧਰ ਘਰ ਕੁਛ ਤਾਂ ਜਿਵੇਂ ਤੁਹਾਨੂੰ ਪਤਾ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋਣ ਕਰਕੇ ਜ਼ਿਆਦਾਤਰ ਕਈ ਵਾਰੀ ਇਹ ਵੀ ਹੁੰਦਾ ਕਿ ਘਰ ਦੇ ਕੁਛ ਕੰਮ ਜੋ ਪੈਂਡਿੰਗ ਚੱਲ ਰਹੇ ਨੇ ਉਹ ਉਹ ਕਰਾਂਗੇ, ਹਾਂਜੀ, ਬਾਕੀ ਕੁਛ ਘੁੰਮਣ ਫਿਰਨ ਦਾ ਪਲਾਨ ਇੱਧਰ-ਉੱਧਰ, ਹਾਂਜੀ।
ਇੱਧਰ ਉਧਰ। ਹੂੰ ਹੂੰ ਬਿਲਕੁਲ। ਹੂੰ ਹੂੰ ਕਿਆ ਬਾਤ ਹੈ ਜੀ।
<laughs> ਜੀ।
ਕਹਿੰਦੇ ਇਸ਼ਕ ਵਗਦੇ ਪਾਣੀ ਦਾ ਝਰਨਾ, ਇਹ ਨਾ ਰੋਕੇ ਲੋਕੀ ਚਾਹੇ ਰੋਕਣ।
ਜੀ।
ਇਸ਼ਕ ਵਗਦੇ ਪਾਣੀ ਦਾ ਝਰਨਾ, ਇਹ ਨਾ ਰੁਕੇ ਲੋਕੀ ਰੋਕਣ ਚਾਹੇ ਲੱਖ। ਮੈਂ ਕਰੂੰ ਮੁਹੱਬਤ ਸਾਰੀ ਦੁਨੀਆ ਨੂੰ, ਮੈਨੂੰ ਕੋਈ ਕਰਨਾ ਚਾਹੇ ਜਾਂ ਨਾ ਕਰੇ।
ਜੀ। ਬਹੁਤ ਖੂਬ ਜੀ, ਬਹੁਤ ਖੂਬ।
ਠੀਕ ਹੈ ਨਾ? ਤੋ ਅਸੀਂ ਤਾਂ ਮੁਹੱਬਤ ਪਿਆਰ ਕਰਨੀ ਹੈ ਸਾਰਿਆਂ ਨੂੰ।
ਹਾਂਜੀ, ਹਾਂਜੀ।
ਤੋ ਜਿਹੜੇ ਨਫ਼ਰਤ ਕਰਦੇ ਉਹ ਹਮੇਸ਼ਾ ਨਫ਼ਰਤ ਹੀ ਕਰਦੇ ਆ, ਉਹ ਚਾਹ ਕੇ ਵੀ ਪਿਆਰ ਨਹੀਂ ਕਰ ਸਕਦੇ।
ਜੀ। ਬਿਲਕੁਲ, ਹਾਂਜੀ।
ਲੇਕਿਨ ਜਿਹੜੇ ਪਿਆਰ ਕਰਦੇ ਆ ਨਾ, ਸਾਰਿਆਂ ਨੂੰ ਪਿਆਰ ਕਰਦੇ ਆ, ਉਹ ਚਾਹ ਕੇ ਵੀ ਕਿਸੇ ਦੇ ਨਾਲ ਨਫ਼ਰਤ ਨਹੀਂ ਕਰ ਸਕਦੇ, ਹੈ ਨਾ?
ਜੀ। ਨਫ਼ਰਤ ਨਹੀਂ ਕਰ ਸਕਦੇ, ਬਿਲਕੁਲ, ਹਾਂਜੀ।
ਸੋ ਕਿੰਨੀ ਮ- ਮਤਲਬ ਵਧੀਆ ਡੂੰਘੀਆਂ ਗੱਲਾਂ ਹੁੰਦੀਆਂ, ਪਰ ਇਹ ਸਮਝਣ ਦੀ ਜ਼ਰੂਰਤ ਹੁੰਦੀ ਆ।
ਜੀ। ਬਿਲਕੁਲ, ਹਾਂਜੀ, ਅਸੀਂ ਅਸੀਂ ਜੇ ਪੜ੍ਹੀਏ ਤਾਂ ਇੱਕ ਗੱਲ ਹੈ, ਪਰ ਜੇ ਉਹਨੂੰ ਸਮਝਣ ਤੇ ਆਈਏ ਤਾਂ ਬਹੁਤ ਹੀ ਡੂੰਘਾਈ ਜਿਹੜੀ ਹੈ ਉਹਦੇ ਵਿੱਚ ਆਪਾਂ ਨੂੰ ਨਜ਼ਰ ਆਉਂਦੀ ਹੈ।
ਬਿਲਕੁਲ, ਬਿਲਕੁਲ।
ਸੋ ਹਾਂਜੀ।
ਹਾਂ, ਤੋ ਦੋ ਚਾਰ ਤੁਹਾਡੇ ਨਾਲ ਗੱਲਾਂ ਕੀਤੀਆਂ, ਬਹੁਤ ਵਧੀਆ ਲੱਗਾ। ਤੋ ਮੇਰਾ ਵੀ ਜਾਣ ਦਾ ਸਮਾਂ ਹੋ ਚੁੱਕਾ ਹੈ।
ਜੀ।
ਹੁਣ ਪਰਮਿੰਦਰ ਭਾਜੀ ਦੇ ਖੁਜਲੀ ਹੋ ਰਹੀ ਹੋਏਗੀ ਕਿ ਮੈਂ ਫਟਾਫਟ ਜਾ ਕੇ ਮਾਈਕ ਦੇ ਉੱਤੇ ਬੈਠਾਂ ਤੇ ਮੈਂ ਗਰਚਾ ਜੀ ਦੀ ਜਗ੍ਹਾ ਲਵਾਂ ਤੇ ਫਿਰ ਗਰਚਾ ਜੀ ਦੀ ਚੁਗਲੀਆਂ ਕਰੀਏ, ਠੀਕ ਹੈ ਨਾ?
ਹਾਂਜੀ। ਹਾਂਜੀ। ਜੀ। <laughs>
ਤੋ ਮੇਰੀਆਂ ਚੁਗਲੀਆਂ ਕਰੋ, ਰੱਜ ਰੱਜ ਕਰੋ, ਵਧੀਆ।
<laughs> ਹਾਂ, ਠੀਕ ਹੈ ਜੀ।
ਕਹਿੰਦੇ ਚੁਗਲੀ ਕਰਨ ਦੇ ਨਾਲ ਨਾ ਪਾਪ ਧੋਤੇ ਜਾਂਦੇ ਆ, ਹੈ ਨਾ?
ਬਿਲਕੁਲ, ਹਾਂਜੀ, ਹਾਂਜੀ।
ਸੋ ਚੁਗਲੀ, ਨਿੰਦਿਆ, ਈਰਖਾ ਇਹ ਕਰਨੀ ਨਹੀਂ ਚਾਹੀਦੀ ਕਿਸੇ ਨੂੰ ਵੀ।
ਜੀ।
ਹਾਸਾ ਮਜ਼ਾਕ ਆਪਣੀ ਜਗ੍ਹਾ ਹੁੰਦਾ।
ਹਾਂਜੀ, ਬਿਲਕੁਲ।
ਤੋ ਕਈ ਵਾਰੀ ਹਾਸੇ ਹਾਸੇ ਦੇ ਵਿੱਚ ਵੀ ਕਈ ਲੋਕ ਚੁੱਭਵੀਆਂ ਗੱਲਾਂ ਕਰ ਜਾਂਦੇ ਆ, ਉਹ ਕਰਨੀਆਂ ਨਹੀਂ ਚਾਹੀਦੀਆਂ, ਕਿਉਂਕਿ ਜਿਹੜਾ ਮਜ਼ਾਕ ਕਿਸੇ ਨੂੰ ਹਸਾ ਨਹੀਂ ਨਾ ਸਕਦਾ, ਉਹ ਮਜ਼ਾਕ ਨਹੀਂ ਹੁੰਦਾ, ਠੀਕ ਹੈ ਨਾ?
ਬਿਲਕੁਲ, ਹਾਂਜੀ, ਜੀ। ਉਹ ਮਜ਼ਾਕ ਨਹੀਂ, ਬਿਲਕੁਲ, ਹਾਂਜੀ, ਜੀ।
ਕਹਿੰਦੇ ਨੇ ਕਿ ਨਜ਼ਰਾਂ ਬਦਲੇ ਤਾਂ ਨਜ਼ਾਰੇ ਬਦਲ ਜਾਂਦੇ ਆ, ਨਜ਼ਰਾਂ ਬਦਲੋ ਤਾਂ ਨਜ਼ਾਰੇ ਬਦਲ ਜਾਂਦੇ ਆ, ਸੋਚ ਬਦਲੋ ਤਾਂ ਫਿਰ ਸਿਤਾਰੇ ਵੀ ਬਦਲ ਜਾਂਦੇ ਆ।
ਜੀ। ਸਿਤਾਰੇ।
ਕਿਸ਼ਤੀਆਂ ਬਦਲਣ ਦੀ ਜ਼ਰੂਰਤ ਨਹੀਂ ਹੈ, ਕਿਸ਼ਤੀਆਂ ਬਦਲਣ ਦੀ ਜ਼ਰੂਰਤ ਨਹੀਂ ਹੈ, ਦਿਸ਼ਾ ਬਦਲੋ ਤਾਂ ਫਿਰ ਕਿਨਾਰੇ ਆਪਣੇ ਆਪ ਬਦਲ ਜਾਂਦੇ ਆ।
ਜੀ, ਕਿਆ ਬਾਤ ਹੈ ਜੀ।
ਕਿਆ ਬਾਤ ਹੈ ਜੀ, ਵਾਹ ਵਾਹ ਜੀ, ਵਾਹ ਵਾਹ ਜੀ, ਆ ਬਹੁਤ ਵਧੀਆ ਜੀ, ਬਹੁਤ ਵਧੀਆ।
<laughs> ਬਹੁਤ ਹੀ ਖੂਬ ਜੀ। <laughs>
Thank you ਜੀ, ਸ਼ੁਕਰੀਆ। ਮਨਜੀਤ ਕੌਰ ਜੀ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੁਲਾ ਰਿਹਾ ਜੀ ਤੁਹਾਨੂੰ ਵੀ।
ਓਕੇ ਜੀ।
ਤੋ ਅੱਜ ਵਾਸਤੇ ਇੰਨਾ ਹੀ, ਕਿਉਂਕਿ ਫਨ ਸ਼ਨ ਸੀ, ਤੋ ਮਨਰੀਤ ਸਾਡੇ ਸਾਡੇ ਸਟੂਡੀਓ ਦੇ ਵਿੱਚ ਟ੍ਰੇਨਿੰਗ ਲੈ ਰਿਹਾ ਤੇ ਮੈਂ ਸੋਚਿਆ ਕਿ ਇਹਨਾਂ ਨੂੰ ਔਨ ਏਅਰ ਲੈ ਕੇ ਆਪਾਂ ਇਹਨਾਂ ਦੇ ਨਾਲ ਦੋ ਚਾਰ ਗੱਲਾਂ ਬਾਤਾਂ ਕਰ ਲਈਏ, ਸ਼ੁਗਲ ਮੇਲਾ ਕਰ ਲਈਏ, ਠੀਕ ਹੈ ਨਾ?
ਜੀ। ਜੀ, ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।
ਔਰ ਬ੍ਰੇਕ ਲਵਾਂ।